ਮੌਕੇ ਤੋਂ ਬਾਅਦ ਇੱਧਰ ਆ ਗਏ।
ਆ ਮੁੜ ਕੇ ਇੱਧਰ ਆ ਗਏ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜਿਹੇ ਭਾਅ ਦੀਆਂ ਪੰਜ ਵਹਿੜਾਂ ਵਿਖਾਉਣੀਆਂ, ਦੋ ਗੋਰੀਆਂ ਮੀਮੀਆਂ ਵਰਗੀਆਂ ਜਰਸੀਆਂ ਬਦਾਮੀ ਰੰਗ ਦੀਆਂ ਤੇ ਤਿੰਨ ਵਹਿੜਾਂ ਇੱਧਰ ਆ। ਨਗ ਪੰਜ ਆ, ਸਾਰੇ ਨਗ ਹੀ ਗਰਮੀ ਰਹਿਤ ਆ ਕਿਉਂਕਿ ਹੁਣ ਰੁੱਤ ਗਰਮੀ ਦੀ ਆ ਗਈ ਆ। ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਜਾਤ ਵਾਲੀ ਵਹਿੜ ਕੋਈ ਵੀ ਨਹੀਂ।
ਇਹ ਜਾਤ ਨਾਲ ਬੰਦ ਬੰਦ ਖੁੱਲਾ ਛੱਡਣਾ ਇਹ ਨਹੀਂ ਮੋਟਰ ਸਾਫ।
ਤੇ ਇਨਫੋਰਮੇਸ਼ਨ ਲੈ ਦੇਣਾ ਇੱਕ ਗਾਂ ਦੇ ਨਾਲ, ਜਸ਼ਨ ਕਹਿੰਦਾ ਇੱਕ ਸਲਾਹਕਾਰ ਦੇ ਦੇਣਾ ਆਪਾਂ ਨਾਲ ਉਹ ਬੈਠਾ, ਜੇ ਕਿਸੇ ਨੇ ਟੂਟੀਆਂ ਟਾਟੀਆਂ ਲਵਾਉਣੀਆਂ ਹੋਣ। ਹਾਂ, ਫ੍ਰੀ,
ਫ੍ਰੀ ਦੇ ਦਿੰਦਾ ਸਲਾਹਕਾਰ ਫ੍ਰੀ, ਜਿਹੜਾ ਮਰਜ਼ੀ ਫੋਨ ਲਾ ਕੇ ਪੁੱਛ ਸਕਦਾ, ਨੰਬਰ ਦੇ ਦਾਂਗੇ ਆਪਾਂ ਇਹਦਾ।
ਰਹਿਣ ਦੇ ਯਾਰ, ਐਵੇਂ ਨਾ ਨਾ ਬਾਈ।
ਠੀਕ ਆ, ਫ੍ਰੀ ਸੇਵਾ ਸਹੀ ਆ।
ਹਾਂ, ਫ੍ਰੀ ਸੇਵਾ ਹੀ ਆ।
ਚਲੋ ਜੀ, ਉਹ ਵੀ ਗੱਲਬਾਤ ਨਾਲ ਕਰਦੇ, ਪਹਿਲਾਂ ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਾਮ ਦੱਸ ਦਈਏ,
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦਈਏ।
ਅਠਾਨਵੇਂ ਸੱਤ ਸੌ ਛਿਹੱਤਰ ਚੌਵੀ ਪੰਜ ਸੌ ਇਕੱਤੀ ਬਾਈ।
ਇੱਧਰੋਂ ਹੀ ਸ਼ੁਰੂ ਕਰ ਲਈ। ਕਿੰਨਵਾਂ ਸੂਆ ਜਰਸੀ ਦਾ?
ਇਹ ਵੀਰੇ ਦੂਜੇ ਸੂਏ ਜਰਸੀ ਸੂੰਦੀ ਆ, ਲੋਕਲ ਹੈਗੀ ਵੱਛੀ।
ਹੂੰ
ਦਿਨ ਕੱਢਦੇ ਆ ਵੀਰੇ ਦੋ ਤਿੰਨ, ਤਿਆਰ ਹੀ ਮੰਨੇ ਅਗਲਾ।
ਸਮਾਂ ਆ ਦੁੱਧ
ਦੁੱਧ ਪਿਆ ਦੂਗੀ ਅਠਾਰਾਂ ਵੀਹ ਲੀਟਰ ਬਈ, ਹਵਾਨਾ ਬਹੁਤ ਆ।
ਜਾਇਜ਼ ਮੁੱਲ ਪਹਿਲਾਂ ਹੀ ਦੱਸ ਦਈਏ।
ਮੁੱਲ ਵੀਰੇ ਬਹੱਤਰ ਹਜ਼ਾਰ, ਮਾਨਤਨ ਕਰ ਦਾਂਗੇ।
ਕੱਢ ਬਾਹਰ ਨੂੰ।
ਡੋਬੀਗਾ ਉੱਥੇ ਜਾਣਾ ਕਿਉਂ ਡੋਬਾਂਗਾ ਜਾ ਯਾਰ।
ਅਠਾਰਾਂ ਵੀਹ ਅਠਾਰਾਂ ਵੀਹ ਦੇ ਆਸੇ ਪਾਸੇ ਵੀਰ ਦੱਸਦਾ ਦੁੱਧ ਪਿਆ ਜੂ। ਸਲਾਹਕਾਰ ਨਾਲ ਗਰਮ ਵੀ ਹੁੰਦਾ ਇੱਧਰ।
ਗਰਮ ਹੋ ਗਿਆ ਯਾਰ ਮੇਰੇ ਤਾਂ।
ਹਾਂ, ਅਠਾਰਾਂ ਵੀਹ ਅਠਾਰਾਂ ਵੀਹ ਦੇ ਵਿੱਚ ਵਿੱਚ ਦੁੱਧ ਪਿਆ ਜੂ।
ਗਰਮ ਨਹੀਂ ਉਹ ਫਿਰ।
ਉਹ ਤੁਹਾਨੂੰ ਵੀ ਪਤਾ, ਹੋ ਸਕਦਾ ਦੋ ਕਿਲੋ ਵੱਧ ਪਿਆ ਜੇ, ਕੋਈ ਸੇਵਾ ਵੱਧ ਕਰ ਲਓ, ਵੱਧ ਪਿਆ ਜੇ, ਨਹੀਂ ਫਿਰ ਘੱਟ ਤਾਂ ਤੁਹਾਨੂੰ ਵੀ ਪਤਾ ਕਿਤੇ ਗਿਆ ਹੀ ਨਹੀਂਗਾ। ਦਿਨ ਵੀ ਦੋ ਕੀ ਲਊ, ਤਿਆਰ ਹੀ ਮੰਨੋ। ਹੋ ਸਕਦਾ ਰਾਤ ਨੂੰ ਬੱਚਾ ਦੇ ਦੇ, ਹੋ ਸਕਦਾ ਕੱਲ ਨੂੰ ਸੂਪੇ। ਸੋਹਣੀ ਜਰਸੀ ਲੋਕਲ ਵੱਛੀ ਲਈ ਹੈ, ਵਜਨ ਵੁਜਨ ਬਹੁਤ ਹੈ, ਹਵਾਨਾ ਬਹੁਤ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ, ਅਮਰੀਕਨ ਵਹਿੜਾਂ ਵਰਗਾ ਹਵਾਨਾ। ਹਵਾਨੇ ਦਾ ਮੁੱਢ ਚੌੜਾ, ਉੱਪਰੋਂ ਸੂਲ ਤੋਂ ਸਟਾਰਟ ਹੁੰਦਾ, ਫੱਟਾਂ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਮੋਟਾ ਮੋਟਾ ਥਾਣਾ ਹੱਥ ਦੀ ਚਵਾਈ ਵਾਲਾ, ਚਾਰਾਂ ਥਾਣਾ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਮੂੰਹ ਮੱਥੇ ਦੀ ਵੀ ਸੋਹਣੀ ਆ, ਜਰਸੀ ਬਰੀਡ ਦੀ, ਦੂਜਾ ਸੂਆ, ਬਾਹਲੀ ਸੋਹਣੀ ਵਹਿੜ। ਇਹ ਦੇ ਦੇਣੀ ਆ ਵੀਰ ਕਹਿੰਦਾ ਬਹੱਤਰ ਹਜ਼ਾਰ ਦੀ। ਮੌਕੇ ਤੇ ਬਹੱਤਰ ਹਜ਼ਾਰ ਚੋਂ ਥੋੜਾ ਘਣਾ ਮਾਣ ਤਾਣ ਹੋ ਜੂ। ਸੀਲ ਸਾਊ ਤਾਂ ਬਾਈ ਕਹਿੰਦਾ ਇੰਨੀ ਆ, ਭਵਾਂ ਪਈ ਤੇ ਖੜਾ ਕੇ ਬਾਈ ਕਹਿੰਦਾ ਅਗਲਾ ਚਵਾਈ ਕਰ ਲੈ, ਰੱਸਾ ਉੱਤੇ ਸੁੱਟ ਦੇ, ਲੱਤ ਵੀ ਨਹੀਂ ਝੱਕਦੀ ਕਰਮ ਵਾਲੀ, ਕਮਾਲਾ ਜਸ਼ਨੇ। ਬਾਕੀ ਜਰਸੀਆਂ ਦਾ ਦੁੱਧ ਮੱਝਾਂ ਵਰਗਾ ਹੁੰਦਾ, ਸਾਰੇ ਹੀ ਜਾਣਦੇ ਆ। ਇਹ ਬੱਕਰੀਆਂ ਵਰਗੀਆਂ ਹੀ ਹੁੰਦੀਆਂ, ਭਾਵੇਂ ਬੰਦਾ ਚੋਲੇ, ਬੁੜੀ ਚੋਲੇ, ਜਵਾਕ ਚੋਲੇ, ਨਿਆਣਾ ਪਾਉਣਾ ਤਾਂ ਪਾ ਲਓ, ਨਹੀਂ ਪਾਉਣਾ ਤਾਂ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ ਇਹਨਾਂ ਨੂੰ। ਆ ਤੁਸੀਂ ਵੇਖ ਸਕਦੇ ਮੱਲਾਂ ਵਾਂਗੂ ਤੁਰਦੀ ਆ, ਕਿਉਂਕਿ ਹਵਾਨਾ ਪੂਰਾ ਫਿੱਟ ਫਿੱਟ। ਬਹੱਤਰ ਹਜ਼ਾਰ ਜਾਇਜ਼ ਦੀ ਡਿਮਾਂਡ ਆ, ਫਿਰ ਵੀ ਮਾਨ ਤਾਨ ਹੋ ਜੂ।
ਕਿਉਂਕਿ ਆਪਾਂ ਚੰਗੀ ਜਰਸੀ ਬਰੀਡ ਦੀ ਅਫਸਰ ਵੱਛੀ ਲੈਂਦੇ ਨਾ, ਪੱਚੀ ਤੀਹ ਹਜ਼ਾਰ ਦੀ ਤਾਂ ਖੀਰੀ ਅਫਸਰ ਵੱਛੀ ਆਉਂਦੀ ਆ।
ਕਮਾਈ ਚੱਲ।
ਪਤਾ ਨਹੀਂ ਖਣੀ ਆਉਂਦੀ ਨੇ ਗੱਭਣ ਹੋ ਜਾਣਾ, ਖਣੀ ਪੰਜ ਛੇ ਮਹੀਨੇ ਪੱਠੇ ਵੀ ਪਾਉਣੇ ਪੈ ਸਕਦੇ ਆ, ਤੇ ਉਸ ਹਿਸਾਬ ਨਾਲ ਜਾਇਜ਼ ਜਿਹਾ ਮਾਰਜਨ ਬਹੱਤਰ ਹਜ਼ਾਰ ਦੀ ਦੇ ਦੇਣੀ ਆ। ਜਾਇਜ਼ ਕੀਮਤ ਹੈ ਤੇ ਜਾਇਜ਼ ਜਿਹੇ ਮਾਰਜਨ ਨਾਲ ਵੀਰ ਹੋਣੀ ਪਸ਼ੂ ਸੇਲ ਕਰਦੇ ਆ। ਰੈਗੂਲਰ ਹੀ ਪੰਜ ਚਾਰ ਵਹਿੜਾਂ ਇਸ ਘਰੇ ਸੇਲ ਲਈ ਅਵੇਲੇਬਲ ਹੁੰਦੀਆਂ। ਦੋ ਨੰਬਰ ਤੇ ਆ ਜਾ ਜਸ਼ਨੇ।
ਇਹ ਪਲੂਣ ਵੱਛੀ ਆ ਬਈ, ਪਹਿਲੇ ਸੂਏ ਸੂੰਦੀ ਆ, ਦਿਨ ਕੱਢਦੀ ਆ ਪੰਜ ਚਾਰ ਇੱਥੇ ਜੀ।
ਸਮ ਦੁੱਧ ਬਾਅਦ
ਦੁੱਧ ਪਹਿਲੇ ਨਾ ਵੀਰੇ ਪੰਦਰਾਂ ਤੋਂ ਬਾਹਰ ਬਾਹਰ ਦਾ ਚਵਾਈ ਦੀ, ਸੋਲਾਂ ਚਵਾਈ ਸਤਾਰਾਂ ਇੱਥੇ ਦਾ ਚਾਹੀਦਾ, ਪੰਦਰਾਂ ਸੋਲਾਂ ਲੀਟਰ ਦਾ।
ਜਾਇਜ਼ ਜਿਹਾ ਮੁੱਲ ਇਹਦਾ ਵੀ।
ਮੁੱਲ ਇਹਦਾ ਸੱਠ ਹਜ਼ਾਰ ਆ ਬਾਈ। ਸੋਹਣੀ ਸਾਨੀ ਬਹੁਤ ਆ ਬੱਚੀ ਬਈ, ਅੰਗਰੇਜ਼ਾਂ ਵਰਗੀ ਪਈ ਬਈ ਇੱਧਰ ਮੂੰਹ ਮਾਰ।
ਹੂੰ ਹੂੰ ਇੱਕ ਨੰਬਰ ਬਹੱਤਰ ਦੀ, ਦੋ ਨੰਬਰ ਸੱਠ ਦੀ। ਇੱਕ ਨੰਬਰ ਦੂਜਾ ਸੂਆ, ਦੋ ਨੰਬਰ ਪਹਿਲਾ ਸੂਆ। ਸੋਹਣੀ ਸੋਹਣੀ ਵੱਛੀ ਬਹੁਤ ਆ। ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਮੈਂ ਵੀਡੀਓ ਦੇ ਸਟਾਰਟਿੰਗ 'ਚ ਹੀ ਕਿਹਾ ਸੀ ਕਿ ਗੋਰੀਆਂ ਮੇਮਾਂ ਵਰਗੀਆਂ ਦੋ ਵਹਿੜਾਂ ਜਿਨ੍ਹਾਂ ਦੀ ਬਾਹਲੀ ਡਿਮਾਂਡ ਰਹਿੰਦੀ ਅੱਜ ਕੱਲ। ਹਰੇਕ ਨੂੰ ਹੀ ਹੁੰਦਾ ਬਾਈ ਯਾਰ ਜਰਸੀ ਲੈਣੀ, ਜਰਸੀ ਲੈਣੀ ਆ। ਬਹੁਤ ਭੈਣ ਭਰਾ ਮੈਨੂੰ ਵੀ ਫੋਨ ਲਾਉਂਦੇ, ਪਰ ਤੁਹਾਨੂੰ ਪਤਾ ਹੀ ਆਪਾਂ ਤਾਂ ਨਾ ਕਿਸੇ ਦਾ ਸੌਦਾ ਕਰਾਇਆ ਨਾ ਆਪਾਂ ਕਰਾਉਣਾ, ਵੀਡੀਓ ਬਣਾਉਣੇ ਆ। ਉਹ ਤੁਹਾਡੇ ਸਾਹਮਣੇ ਸਾਰਿਆਂ ਦੇ ਆਪੋ ਆਪਣੇ ਮੋਬਾਈਲਾਂ 'ਚ ਫੋਨਾਂ ਦੀਆਂ ਸਕਰੀਨਾਂ ਤੇ ਆ ਜਾਂਦੀ ਆ। ਸੱਠ ਹਜ਼ਾਰ ਦੀ ਦੇ ਦੇਣੀ ਆ। ਦੁੱਧ ਪੰਦਰਾਂ ਤੋਂ ਬਾਹਰ ਬਾਹਰ ਪਿਆ ਜੀ, ਹੋ ਸਕਦਾ ਵੀਰ ਕਹਿੰਦਾ ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ, ਚਾਰਾਂ ਪੰਜਾਂ ਦਿਨਾਂ ਦੇ ਅੰਦਰ ਬਾਹਰ ਵੀਰ ਕਹਿੰਦਾ ਸੂ ਪਊਗੀ। ਮੋਟਾ ਮੋਟਾ ਥਣ, ਪਹਿਲਾ ਸੂਆ, ਸੋਹਣੇ ਮੂੰਹ ਮੱਥੇ ਦੀ, ਜਰਸੀ ਨਸਲ ਦੀ ਪਲੂਣ ਵੱਛੀ, ਸੱਠ ਹਜ਼ਾਰ ਮੁੱਲ, ਵਿੱਚੋਂ ਮਾਣ ਤਾਣ ਹੋ ਜੂ।
ਪਹਿਲਾਂ ਨਾ ਜਿਵੇਂ ਕੋਈ ਚੱਕਰ ਹੀ ਨਹੀਂ ਬਈ, ਠੰਡੀ ਸੀਲ ਵੀ ਫੁੱਲ ਆ।
ਹੂੰ ਸੀਲ ਸੌ ਵੀ ਫੁੱਲ ਆ, ਸਾਰੀ ਵਲ ਢਿੱਲ ਕੱਢ ਕੇ ਸੂ ਕਮਾਲਾ ਜਿਹਨੇ ਪਹਿਲੇ ਸੂਏ ਸੂੰਦੀ ਹੈ।
ਆ ਢੱਲ ਢੁੱਲ ਪਈ ਏ।
ਜੇ ਕੋਈ ਪਹਿਲਾਂ ਲੈਣ ਦਾ ਚਾਹਵਣਾ ਪਹਿਲਾਂ ਲੈ ਲਓ, ਦੂਜਾ ਸੂਆ ਇੱਕ ਨੰਬਰ ਆ, ਉਹ ਦੂਜੇ ਸੂਏ ਆ, ਇਹ ਦੋ ਨੰਬਰ ਪਹਿਲਾ ਸੂਆ। ਤੇ ਜੇ ਕੋਈ ਜੋੜਾ ਲੈ ਲੈਂਦਾ ਕੋਈ ਹਜ਼ਾਰ ਖੰਡ ਮਾਨਤਾਨ ਵੱਧ ਹੋ ਜੂ, ਬੇਫਿਕਰ ਹੋ ਕੇ ਆ ਜਾਓ, ਹੋ ਜੂ ਨਗ ਕੱਲੇ ਕੱਲੇ ਚੋਂ ਵੀ ਮਾਨਤਾਨ ਜੋੜੀ ਚੋਂ ਵੱਧ ਹੋ ਜੂਗਾ, ਕਿਉਂਕਿ ਬਹੁਤ ਸਾਰੇ ਵਪਾਰੀ ਭਰਾ ਵੀ ਪਸ਼ੂ ਲੈ ਲੈਂਦੇ ਆ ਤੇ ਫਿਰ ਉੱਥੇ ਮਾਨਤਾਨ ਵੀ ਵੱਧ ਹੋ ਜਾਂਦਾ। ਜੇ ਤਿੱਖੜੀ ਹੋ ਜੂ ਹੋਰ ਉਦੋਂ ਵੱਧ ਹੋ ਜੂਗਾ। ਇਹ ਪੰਜ ਨਾਗ ਆ, ਤਿੰਨ ਇੱਧਰ, ਦੋ ਕਾਫੀ ਕਲਰ ਦੀਆਂ ਵਹਿੜਾਂ, ਇੱਕ ਬਲੈਕ ਕਲਰ ਦੀ ਆ। ਨਾਗ ਸਾਰੀ ਗਰਮੀ ਰਹਿਤਾ, ਕਿਉਂਕਿ ਐਚ ਐਫ ਨਸਲ ਦੀ ਜਾਤ ਵਾਲੀ ਵੱਛੀ ਕੋਈ ਵੀ ਨਹੀਂ। ਟੋਟਲ ਪੰਜ ਨਾਗ ਹੈ, ਸਾਰੇ ਗੱਭਣ। ਇੱਕ ਨੰਬਰ ਤਾਂ ਸੂਣ ਨੂੰ ਤਿਆਰ ਹੀ ਮੰਨੋ ਤੁਸੀਂ, ਹੋ ਸਕਦਾ ਘੰਟੇ ਨੂੰ ਬੱਚਾ ਦੇ ਜੇ, ਹੋ ਸਕਦਾ ਕੱਢ ਜੇ ਤਾਂ ਰਾਤ ਕੱਢ ਜੇ, ਤਿਆਰ ਹੀ ਮੰਨੋ। ਤਿੰਨ ਨੰਬਰ ਤੇ ਆ ਜਾਣੇ।
ਇਹ ਵੀ ਪਲੂਣ ਵੱਛੀ ਆ ਬਈ, ਕੱਦ ਕੁੱਦ ਬਹੁਤ ਵੱਡਾ, ਫੁੱਲ ਸਾਈਜ਼ ਹੀ ਆ।
ਹੂੰ
ਕਾਫੀ ਕਲਰ ਚ ਆ ਗਈ ਜਰਸੀ, ਇੱਧਰੋਂ ਹੀ ਲੋਕਲ ਵੱਛੀ।
ਸਮਾਂ
ਸਮਾਂ ਵਾਸਤੇ ਵੀ ਚਾਰ ਪੰਜ ਦਿਨ ਕੱਢਦੀ ਇੱਥੇ ਜੀ ਬਈ।
ਦੁੱਧ
ਦੁੱਧ ਚਵਾ ਜੂ ਸਤਾਰਾਂ ਅਠਾਰਾਂ ਵੀ ਨਾਰਮਲੀ।
ਹੂੰ
ਵੱਡੀ ਬੁੱਢੀ ਬਹੁਤ ਆ ਵੈੜ, ਕੱਦ ਕਾਠ ਵਾਲੀ ਆ।
ਇਹਦਾ ਵੀ ਜਾਇਜ਼ ਆ ਮੁੱਲ, ਕੱਢ ਬਾਹਰ।
ਇਹਦਾ ਬਹੱਤਰ ਹਜ਼ਾਰ ਆ ਬਈ।
ਭਾਵੇਂ ਇੱਕ ਨੰਬਰ ਲੈ ਲਓ, ਭਾਵੇਂ ਤਿੰਨ ਨੰਬਰ ਵੈੜ ਲੈ ਲਓ, ਇਹ ਜੋੜਾ ਬਹੱਤਰ ਬਹੱਤਰ ਹਜ਼ਾਰ ਦਾ। ਆਹ ਦੋ ਨੰਬਰ ਸੱਠ ਹਜ਼ਾਰ ਦੀ। ਦੇਣਾ ਦੋ ਚਾਰ ਹੀ ਮੰਨੋ ਦਿਹਾੜੀ ਡੰਗ ਦਾ ਤਾਂ ਚਲੋ ਜੀ ਗਰਮੀ ਆ ਚਲੀ, ਜਾਨਵਰ ਦਾ ਪਤਾ ਨਹੀਂ ਹੁੰਦਾ। ਇਹ ਵੀ ਪਹਿਲਣ ਆ, ਇਦੂੰ ਪਹਿਲਾਂ ਵਿਖਾਈ ਸੀ ਉਹ ਵੀ ਪਹਿਲਣ ਆ। ਬਾਕੀ ਕੱਦ ਕਾਠ ਪੂਰਾ ਹੀ ਆ, ਵਜਨ ਬਹੁਤ ਆ, ਮੱਝਾਂ ਵਰਗਾ ਪਿੱਠ ਪੁੜਾ, ਬਰੀਡ ਜਰਸੀ ਆ ਪਰ ਕਲਰ ਕਾਫੀ ਜਿਹਾ, ਕਲਰ ਕਾਫੀ ਆ। ਹਵਾਨਾ ਫਿਟਿੰਗ ਵਾਲਾ, ਕੰਪੈਕਟ ਅਡਰ ਦੀ, ਚਾਰ ਹੀ ਥਣ, ਹੱਥ ਦੀ ਚੁਆਈ ਵਾਲੇ, ਚਾਰੇ ਗੈਪ ਜਨੀ ਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਪੂਰੀ ਚਮਕ ਦਮਕ ਵਾਲੀ, ਸ਼ਾਈਨਿੰਗ ਵਾਲੀ ਵੈੜ ਆ। ਮੇਰੇ ਹਿਸਾਬ ਨਾਲ ਪੰਜ ਨਗ ਆ, ਪੰਜਾਂ ਨਗਾਂ ਚੋਂ ਕਿਸੇ ਦੇ ਵੀ ਕੋਈ ਧਫੜੀ ਆ ਫੋਟ ਛਾਂਗ ਨਹੀਂ ਹੋਣਾ। ਹੁਣ ਤੱਕ ਤਿੰਨ ਵੇਖ ਲਿਆ, ਤਿੰਨੇ ਦਾ ਥਣ ਭਾਂਡੇ ਦੇ ਸਾਫ ਸੁਥਰੇ ਆ, ਵਾਧੂ ਫੋਟ ਛਾਂਗ ਹੈ ਨਹੀਂ। ਦੁੱਧ ਸੋਲਾਂ ਸਤਾਰਾਂ ਅਠਾਰਾਂ ਇਹਦੇ ਆਸੇ-ਪਾਸੇ ਪਿਆ ਜੂ। ਬਾਕੀ ਐਡੀ ਵੈੜ ਆ, ਜੇ ਸੋਲਾਂ ਸਤਾਰਾਂ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਮੂੰਹ ਮੱਥੇ ਦੀ ਸੋਹਣੀ ਆ, ਪੂਰੀ ਭਾਰੀ ਵਜਨ ਵਾਲੀ ਲਹੂ ਵਾਲੀ ਵੱਛੀ ਆ। ਪਹਿਲਾ ਸੂਆ ਪਲੂਣ ਵੈੜ, ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ ਵਧੀਆ ਕਰਮ ਵਾਲੀ ਪੰਜ ਸੱਤ ਸੂਏ ਦੁੱਧ ਪਿਆ ਜੂ।
ਠੰਡੀ ਸੀਲ ਵੀ ਪੂਰੀ ਆ ਬਈ, ਐਵੇਂ ਇੱਥੇ ਪਈ ਦੀ ਵਿਚਾਲੇ ਬਹਿ ਜਾ, ਕੋਈ ਚੱਕਰ ਨਹੀਂ ਲੈ।
ਹੂੰ ਜਿੱਥੇ ਮਰਜ਼ੀ ਬਹਿ ਕੇ ਹੱਥ ਪੱਲਾ ਮਾਰ ਲਿਆ ਅਗਲਾ, ਪੂਰੀ ਸੀਲ ਸਾਊ ਕਮਾਲਾ ਜਿਹਨੇ। ਜੇ ਬਾਕੀ ਐਡੀ ਵੈੜ ਸੋਲਾਂ ਸਤਾਰਾਂ ਕਿਲੋ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ, ਕਿਉਂਕਿ ਕੱਦ ਕਾਠ ਵੀ ਚੰਗਾ, ਵਜਨ ਵੀ ਬਹੁਤ ਆ। ਯਾਨੀ ਕਿ ਐਂ ਹੈ ਨਹੀਂਗਾ ਕਿ ਊਂ ਨਿੱਕੀ ਗੋਡੇ ਕੀ ਜਿੱਡੀ ਹੋਊਗੀ, ਹਾਂ, ਜਾਂ ਊਂ ਹੀ ਮਰੀ ਹੰਬੀ ਜੀ ਆ, ਰਾਜੀ ਵੀ ਬਹੁਤ ਆ।
ਐਚ ਐਫ ਜਿੱਡੀ ਆ ਬਈ ਜਮਾਂ।
ਬਾਕੀ ਹਰੇਕ ਵੀਡੀਓ 'ਚ ਤੁਹਾਨੂੰ ਕਹੀਦਾ ਕਿ ਜਿਹੜਾ ਪਸ਼ੂ ਨੂੰ ਪਸ਼ੂ ਦਾ ਮਾਲਕ ਤੋਰ ਕੇ ਵਿਖਾਉਂਦਾ, ਉਹਦੇ ਕੱਦ ਦੇ ਹਿਸਾਬ ਨਾਲ ਜਾਨਵਰ ਦੇ ਕੱਦ ਦਾ ਅੰਦਾਜ਼ਾ ਲਾ ਲਿਆ ਕਰੋ, ਕਿਉਂਕਿ ਉੱਥੋਂ ਮੋਟਾ ਮੋਟਾ ਅੰਦਾਜ਼ਾ ਤਾਂ ਉੱਥੋਂ ਹੀ ਲੱਗ ਜਾਂਦਾ। ਬਾਕੀ ਜਿਹੜਾ ਭੈਣ ਭਰਾ ਪਾਰਖੂ ਉਹ ਤਾਂ ਚਲੋ ਭਾਵੇਂ ਮਾਲਕ ਤੋਂ ਬਿਨਾਂ ਵੀ ਗੈਸ ਕਰ ਲਾ ਲੈਂਦਾ, ਪਰ ਚਲੋ ਇੱਥੇ ਤਾਂ ਹੂੰ ਨਾਲ ਮਾਲਕ ਹੁੰਦਾ, ਉਹਦੇ ਹਿਸਾਬ ਨਾਲ ਅੰਦਾਜ਼ਾ ਲਾ ਲਓ।
ਤਿੰਨ ਕਿਲੋ ਪਈ ਆ ਇਹ
ਚਾਰ ਨੰਬਰ ਤੇ ਆ ਜਾ।
ਇਹ ਵੀ ਦੂਜੇ ਸੂਏ ਸੂੰਦੀ, ਇਹ ਵੀ ਜਰਸੀ ਆ ਵੀਰੇ, ਲੋਕਲ ਪੰਜਾਬ ਵਾਲੀ ਵੱਡੀ ਵੱਛੀ ਆ। ਦਿਨ ਕੱਢਦੀ ਆ ਤਿੰਨ ਚਾਰ ਬਾਈ,
ਠੀਕ ਹੈ,
ਦੁੱਧ ਪਿਆ ਦੂਗੀ ਵੀਹ ਲੀਟਰ ਖੁੱਲੇ ਵੀ। ਥਣ ਤੁਹਾਨੂੰ ਬਹੁਤ ਚੰਗਾ ਲੱਗਾ।
ਜੈ ਜੈ ਮੁੱਲ
ਜੈ ਜਿਹੜਾ ਵੀ ਬੱਤਰੀ ਆ ਬਾਈ,
ਕੱਢ ਬਾਹਰ ਨੂੰ। ਦੋਸਤੋ ਇੱਕ ਨੰਬਰ ਲੈ ਲਓ, ਦੋ ਨੰਬਰ ਲੈ ਲਓ, ਤਿੰਨ ਨੰਬਰ ਬਹੱਤਰ ਬਹੱਤਰ, ਚਾਰ ਨੰਬਰ ਵੀ ਬਹੱਤਰ ਦੀ, ਜਿਹੜੀ ਮਰਜ਼ੀ ਵੈੜ ਲੈ ਲਓ, ਦੋ ਨੰਬਰ ਨੂੰ ਛੱਡ ਕੇ ਸਾਰੀਆਂ ਬਹੱਤਰ ਬਹੱਤਰ ਹਜ਼ਾਰ ਦੀਆਂ।
ਇਹਦਾ ਵੀ ਬੱਤਰ ਦੀ
ਮੋਰੀ ਚ ਪਾ ਦੇ ਆਖਿਆ।
ਇੱਕ ਹੋਰ ਗੱਲ ਹੈ ਕਿ ਵੈੜਾਂ ਛੋਟੀਆਂ ਨਹੀਂ, ਵੈੜਾਂ ਦੇ ਹਿਸਾਬ ਨਾਲ ਜਾਇਜ਼ ਹੀ ਮੁੱਲ ਹੈ ਬਹੱਤਰ ਬਹੱਤਰ ਹਜ਼ਾਰ।
ਆ ਵੇ ਉਰਲੇ ਚ ਇੱਥੋਂ।
ਬਾਕੀ ਤੁਹਾਨੂੰ ਵੀ ਪਤਾ ਪੈਂਹਠ ਸੱਤਰ ਤੋਂ ਘੱਟ ਚੰਗੀ ਵਹਿੜ ਨਹੀਂ ਮਿਲਦੀ। ਊਂ ਝੂਠ ਮਾਰਨ ਨੂੰ ਤਾਂ ਕੋਈ ਮਰਜ਼ੀ ਕਹੀ ਜਾਵੇ ਕਿ ਬਈ ਇੰਨਾ ਦੁੱਧ ਦੇਊ, ਇੰਨਾ ਦੁੱਧ ਦੇਊ, ਐਡੀ ਵੱਛੀ ਆ। ਜੇ ਅੱਖਾਂ ਨਾਲ ਵੇਖਣੀ ਹੋਵੇ ਤਾਂ ਇੰਡੀ ਵਹਿੜ ਇਦੂ ਘੱਟ ਦੇਣੀ ਵੀ ਕਿਸੇ ਨਹੀਂ, ਕਿਉਂਕਿ ਮੰਨ ਲਓ ਉਦਾਹਰਨ ਦੇ ਤੌਰ ਤੇ ਜੇ ਆਪਾਂ ਇਹ ਵਹਿੜਾਂ ਗਰਮੀ ਗਰਮੀ ਦੁੱਧ ਪੀ ਕੇ ਜੇ ਕੋਈ ਤੋਕੜ ਗੱਭਣ ਕਰਕੇ ਵੀ ਸੇਲ ਕਰਦਾ ਤਿੰਨਾਂ ਮਹੀਨਿਆਂ ਦੀ, ਚਾਰਾਂ ਦੀ, ਪੰਜਾਂ ਦੀ, ਤਾਂ ਵੀ ਵਹਿੜਾਂ ਪੰਤਾਲੀ ਪੰਤਾਲੀ ਪੰਜਾਹ ਪੰਜਾਹ ਹਜ਼ਾਰ ਦੀਆਂ ਪੋਲੇ ਜਿਹੇ ਹੱਥ ਨਾਲ ਤੋਕੜ ਗੱਭਣ ਵਹਿੜਾਂ ਇਹ ਜਿਹੜੀਆਂ ਤੁਹਾਨੂੰ ਵਿਖਾਈਆਂ ਸਕਰੀਨ ਤੇ ਸਾਰੀਆਂ ਹੀ। ਬਾਕੀ ਇੱਕ ਗੱਲ ਹੋਰ ਹੈ, ਕੱਲੀ ਤੋਕੜ ਵੀ ਦਸ ਗਿਆਰਾਂ ਕਿੱਲੋ ਦੁੱਧ ਵਾਲੀ, ਦਸ ਵਾਲੀ ਮੰਨੋ ਤੀਹ ਪੈਂਤੀ ਹਜ਼ਾਰ ਦੀ ਕੱਲੀ ਤੋਕੜ ਵਿਕੀ ਜਾਂਦੀ ਦਸ ਕਿੱਲੋ ਦੁੱਧ ਵਾਲੀ। ਕਮਾਲਾ ਜਸ਼ਨੇ ਮੰਨ ਲਓ ਐਦੂ ਘੱਟ ਤਾਂ ਫਿਰ ਆਉਣਾ ਵੀ ਕੀ ਹੈ, ਕਿਉਂਕਿ ਅੱਗੇ ਪਹਿਲਾਂ ਹੁੰਦਾ ਸੀਗਾ ਕਿ ਚੰਗੀ ਬਰੀਡ ਦੀ ਵੱਛੀ ਵਧੀਆ ਪੈਸਿਆਂ ਦੀ ਵਿਕਦੀ ਸੀ, ਕ੍ਰੋਸ ਦੀਆਂ ਵੱਛੀਆਂ ਤਾਂ ਨਹੀਂ ਵਿਕਦੀਆਂ ਸੀ, ਅਗਲਾ ਕੋਈ ਊਂ ਆਪਦਾ ਲਿਹਾਜ਼ ਪਿਆਜ ਵਾਲੇ ਨੂੰ ਫੜਾ ਦਿੰਦਾ ਸੀ। ਪਰ ਹੁਣ ਤਾਂ ਪਸ਼ੂ ਘੱਟ ਗਏ ਆ, ਜਦੋਂ ਪਸ਼ੂ ਘੱਟ ਗਏ ਆ ਤੇ ਫਿਰ ਕੀਮਤ ਵੀ ਵਧਣੀ। ਮਹਿੰਗਾਈ ਤਾਂ ਸਾਰੇ ਪਾਸੇ ਹੀ ਹੋਈ ਫਿਰਦੀ, ਇਕੱਲੇ ਪਸ਼ੂਆਂ ਵਾਲੇ ਪਾਸੇ ਨਹੀਂ, ਹੋਰ ਸਾਰੇ ਪਾਸੇ ਵੀ ਮਹਿੰਗਾਈ ਬਹੁਤ ਆ। ਤੇ ਛੋਟੀਆਂ ਕ੍ਰੋਸ ਵੱਛੀਆਂ ਵੀ ਦਸਾਂ ਮਹੀਨਿਆਂ ਦੀ, ਪੰਦਰਾਂ ਮਹੀਨਿਆਂ ਦੀ ਕ੍ਰੋਸ ਵੱਛੀਆਂ ਦੀ ਗੱਲ ਕਰਦਾ ਮੈਂ, ਉਹ ਵੀ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਕ੍ਰੋਸ ਵੱਛੀਆਂ ਵਿਕੀ ਜਾਂਦੀਆਂ। ਤੇ ਬਰੀਡ ਵਾਲੀਆਂ ਤਾਂ ਪੱਚੀ ਤੀਹ ਹਜ਼ਾਰ ਦੀ ਖੀਰੀ ਵੱਛੀ ਚੰਗੀ ਮਿਲਦੀ ਆ।
ਠੰਡੀਆਂ ਠੰਡੀਆਂ ਵੀ ਫੁੱਲ ਆ ਵੀਰੇ, ਗਰਮ ਨਾ ਮੰਨੋ ਬਈ, ਠੰਡੀ ਸੀ।
ਹਾਂ, ਸੀਲ ਸਾਊ ਪੂਰੀ ਆ, ਵੀਹ ਕਿੱਲੋ ਖੁੱਲਾ ਦੁੱਧ ਪੈ ਜੂ, ਕੱਦ 'ਚ ਵੱਡੀ ਆ, ਹਵਾਨਾ ਪੂਰਾ ਵੱਡਾ, ਮੋਟਾ ਮੋਟਾ ਮੱਝ ਵਾਲਾ ਹੱਥ ਦੀ ਚਵਾਈ ਵਾਲਾ ਥਣ ਆ। ਜੇ ਕਿਸੇ ਨੇ ਮੱਝਾਂ ਵਰਗੀ ਵਹਿੜ ਲੈਣੀ ਆ ਤੇ ਪੰਜ ਵਹਿੜਾਂ ਜਿਹੜੀ ਮਰਜ਼ੀ ਲੈ ਲਓ, ਦੋ ਜਰਸੀਆਂ ਉਹਨਾਂ ਦਾ ਵੀ ਦੁੱਧ ਮੱਝਾਂ ਵਰਗਾ, ਇਹਨਾਂ ਦਾ ਵੀ ਮੱਝਾਂ ਵਰਗਾ। ਹੁਣ ਵੀਡੀਓ ਬਣਾ ਰਹੇ ਆ, ਧੁੱਪੇ ਹੀ ਖੜੀਆਂ, ਦਸ ਪੰਦਰਾਂ ਮਿੰਟ ਵੀਡੀਓ ਬਣਾਉਂਦੇ ਨੂੰ ਹੋ ਗਏ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ ਵੀਡੀਓ ਕਿੰਨੀ ਲੰਮੀ ਹੋ ਗਈ ਆ। ਉਦੋਂ ਪਹਿਲਾਂ ਦੀਆਂ ਬੰਨੀਆਂ ਵਾ ਤੇ ਹਜੇ ਦੋ ਚਾਰ ਮਿੰਟ ਹੋਰ ਵੀ ਲੱਗ ਜਾਣੇ ਆ। ਇਹ ਤੇ ਆ ਜਾ ਲਾਸਟ ਤੇ, ਤੇ ਮੌਜ ਨਾਲ ਖੜੀਆਂ ਧੁੱਪੇ।
ਇਹ ਵੀ ਦੂਜੇ ਸੂਏ ਸੂੰਦੀ ਬਈ, ਕ੍ਰਾਸ ਵੈੜ ਆ। ਦਿਨ ਕੱਢਦੀ ਆ ਵੀਰੇ ਇਹ ਵੀ ਚਾਰ ਪੰਜ ਇੱਥੇ ਲੈ।
ਦੁੱਧ ਬਾਅਦ
ਦੁੱਧ ਵੀਰੇ ਚਵਾ ਜੂਗੀ ਅਠਾਰਾਂ ਵੀਹ ਲੀਟਰ ਨਾਰਮਲੀ, ਕੱਦ ਕਾਠ ਦੇਣਾ ਚਾਹੀਦਾ ਬਾਈ।
ਕੱਢ ਬਾਹਰ ਨੂੰ। ਦੋਸਤੋ ਜਿਹੜੀ ਮਰਜ਼ੀ ਲੈ ਲਓ, ਬਹੱਤਰ ਬਹੱਤਰ ਹਜ਼ਾਰ, ਦੋ ਨੰਬਰ ਸੱਠ ਦੀ ਆ, ਦੂਜੀਆਂ ਸਾਰੀਆਂ ਬਹੱਤਰ ਬਹੱਤਰ ਦੀਆਂ ਆ। ਤਿੰਨ ਵਹਿੜਾਂ ਮਗਰਲੀਆਂ ਤਾਂ ਪੂਰੀਆਂ ਹੀ ਵੱਡੀਆਂ ਤੇ ਵਜਨ ਸਾਰੀਆਂ ਵਹਿੜਾਂ 'ਚ ਹੀ ਫੁੱਲ ਹੈ। ਇੱਕ ਨੰਬਰ ਵੀ ਪੂਰੀ ਰਾਜੀ ਆ ਤੇ ਪੰਜ ਨੰਬਰ ਵੀ ਰਾਜੀ ਆ ਤੇ ਵਿਚਲੀਆਂ ਵੀ ਰਾਜੀ ਆ। ਦੁੱਧ ਅਠਾਰਾਂ ਵੀਹ ਅਠਾਰਾਂ ਵੀਹ ਵੀਰ ਦੱਸਦਾ ਖੁੱਲਾ ਪਿਆ ਜੂ। ਇਹ ਵੀ ਤੁਸੀਂ ਤਿਆਰ ਹੀ ਮੰਨੋ, ਲੈ ਜੇ ਤਾਂ ਦੋ ਦਿਨ ਤਿੰਨ ਦਿਨ ਲੈ ਜੇ, ਜੀ ਲਾ ਗਿਆ ਤਾਂ ਹੋ ਸਕਦਾ ਇੱਕ ਦਿਨ ਵੱਧ ਵੀ ਲੈ ਸਕਦਾ। ਉਹ ਤਾਂ ਕੱਚੇ ਪਸ਼ੂ ਦਾ ਹੁੰਦਾ ਕਿ ਯਾਰ ਹਫ਼ਤੇ ਦੀ ਕੱਚੀ ਆ, ਹੋਰ ਨਾ ਕਿਤੇ ਜਾਂਦੀ ਸੂਪੇ ਕਿ ਲੇਵਾ ਵੀ ਨਹੀਂ ਤਿਆਰ ਕੀਤਾ। ਇਹਦਾ ਲੇਵੇ ਵਧੀਆ ਕਰਮ ਵਾਲੀਆਂ ਸੋਹਣੇ ਵੱਡੇ ਬਣਾਈ ਫਿਰਦੀਆਂ, ਭਾਵੇਂ ਜਾਂਦੀ ਬੱਚਾ ਧਰ ਦੇ ਤੇ ਵਧੀਆ ਖੁੱਲਾ ਦੁੱਧ ਪਿਆ ਦਾ, ਰੋਕ ਲਾ ਜਸ਼ਨ। ਕੱਦ ਵੱਡਾ, ਵਜਨ ਬਹੁਤ, ਕਾਲੇ ਰੰਗ ਦੀ ਪੂਰੀ ਚਮਕਦਮ ਕਾਲੀ ਵੱਛੀ। ਥਣ ਵੇਖ ਲਓ, ਹਵਾਨਾ ਬਰੀਕ ਬਰੀਕ ਵੇਨ ਦੇ ਨਾਲ ਭਰਿਆ ਪਿਆ, ਆਦੀ ਚਵਾਈ ਵਾਲਾ ਥਣ, ਗੈਪ ਚ ਨਿਖੜਵੇਂ ਥਣ ਕੱਲੇ ਕੱਲੇ ਲੱਗੇ ਹੋਏ ਆ। ਸੂਪੇ ਦਾ ਦਿਹਾੜੀ ਪਹਿਲਾਂ ਸੂਪੇ ਨਹੀਂ, ਦੋਵਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਇਹਨੇ ਸੂ ਪੈਣਾ ਕਮਾਲਾ। ਦੁੱਧ ਅਠਾਰਾਂ ਵੀਹ ਅਠਾਰਾਂ ਵੀਹ, ਜਾਣੀ ਕਿ ਪੰਜ ਵਹਿੜਾਂ, ਪੰਜੇ ਵਹਿੜਾਂ ਦੁੱਧ ਸੋਲਾਂ ਤੋਂ ਪਲੱਸ ਤੇ ਵੀਹ ਦੇ ਅੰਦਰ ਹੋ ਸਕਦਾ, ਵੀਹ ਪਿਆ ਜਾਣ, ਹੋ ਸਕਦਾ ਉੱਨੀ ਪਿਆ ਜਾਣ, ਅਠਾਰਾਂ ਪਿਆ। ਪੰਜਾਂ ਵਹਿੜਾਂ ਦੀ ਗੱਲ ਕਰ ਰਿਹਾ ਮੈਂ। ਜਿਵੇਂ ਦੋ ਨੰਬਰ ਵੱਛੀ ਆ, ਸੋਲਾਂ ਸਤਾਰਾਂ ਪਿਆ ਜੂ ਆ, ਹੋ ਸਕਦਾ ਵੀਹ ਪਿਆ ਜੇ, ਹੋ ਸਕਦਾ ਅਠਾਰਾਂ ਤਾਂ ਨਾਰਮਲ ਹੀ ਦੇਣਾ ਚਾਹੀਦਾ ਏਡੀ ਵਹਿੜ ਨੂੰ। ਜਿਹੜੀ ਇਦੋਂ ਪਹਿਲਾਂ ਵਿਖਾਈ, ਉਹ ਵੀ ਨਾਰਮਲ ਹੀ ਦੁੱਧ ਦੇਣਾ ਚਾਹੀਦਾ ਉਹਨੂੰ। ਬਾਕੀ ਵਹਿੜਾਂ ਹੈਗੀਆਂ ਨਵਾਂ ਹਾਣ। ਇੱਕ ਤਾਂ ਹੁੰਦਾ ਕਈ ਭੈਣ ਭਰਾ ਵਹਿੜ ਪੰਜਵੇਂ ਸੂਏ ਸੂਈ ਜਾਂਦੀ, ਵਹਿੜ ਤਾਂ ਕਹਿ ਨਹੀਂ ਸਕਦੇ, ਗਾਂ ਪੰਜਵੇਂ ਸੂਏ ਸੂੰਦੀ ਆ, ਅਗਲਾ ਨੂੰ ਦੂਜਾ ਸੂਆ ਵੱਛੀ ਕਹਿੰਦਾ। ਪਰ ਇਹ ਸਾਰੀਆਂ ਹੀ ਵੱਛੀਆਂ ਵਹਿੜਾਂ ਨਵਾਂ ਹਾਣ ਹੈ,
ਠੰਡੀ ਸੀਲ ਵੀ ਪੂਰੀ ਆ।
ਸੀਲ ਸਾਊ ਫੁੱਲ ਹੈ, ਜਿਹੜੀ ਮਰਜ਼ੀ ਲੈ ਲਓ, ਸੀਲ ਸਾਊ ਸਾਰੀਆਂ ਹੀ ਫੁੱਲ ਹੈ। ਹੂੰ ਜਿਹੜੀ ਮਰਜ਼ੀ ਲੈ ਲਓ, ਸਾਰੀਆਂ ਵਹਿੜਾਂ ਪੂਰੀਆਂ ਸੀਲ ਸਾਊ ਠੰਡੀਆਂ।
ਬਾਕੀ ਕੱਦ ਕਾਠ ਨੇ ਜਰਸੀਆਂ ਵੀਰੇ ਨਿੱਕੀਆਂ ਨੇ ਸਮਝ ਆ ਵੇਖ ਲੈ, ਨਾਲ ਖੜ ਕੇ ਵੇਖ ਲੈ ਬੰਦਾ ਪੂਰੀਆਂ ਕੱਦ ਕਾਠ ਵਾਲੀ।
ਹੂੰ ਅੱਜ ਦੀ ਵੀਡੀਓ ਦੇ ਵਿੱਚ ਇਹ ਪੰਜ ਨਗ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਾਇਜ਼ ਜੇ ਮੁੱਲ ਆ, ਇਦੂ ਘੱਟ ਮੁੱਲ 'ਚ ਤਾਂ ਫਿਰ ਇੰਨੀਆਂ ਚੰਗੀਆਂ ਵਹਿੜਾਂ ਮਿਲਣੀਆਂ ਵੀ ਨਹੀਂ। ਇੱਕ ਵਹਿੜ ਅੰਗ ਆ, ਐ ਨਾ ਹੋਊਗਾ ਕਹਿਤਾ ਦੂਜਾ ਸੂਆ, ਇੱਥੇ ਅੱਖਾਂ ਨਾਲ ਵੇਖੋਗੇ ਆ ਕੇ, ਕੋਈ ਚੌਥੇ ਲੱਗਦੀ ਹੋਊ, ਕੋਈ ਪੰਜਵੇਂ ਲੱਗਦੀ ਹੋਊ, ਸਾਰੀਆਂ ਦੂਜਾ ਦੂਜਾ ਸੂਆ, ਇੱਕ ਪਹਿਲਾ ਸੂਆ ਦੋ ਨੰਬਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।